ਦੇਖੋ, ਮਾਲਕ ਦੇ ਰੰਗ ਨੇ, ਜਿਹਨੂੰ ਸੱਚੇ ਪਾਤਸ਼ਾਹ ਨੇ ਤਿਲਕ ਕਰਨਾ, ਜਿੱਤਣਾ ਉਹਨੇ ਆ। ਲੇਕਿਨ ਜਿੱਥੇ ਤਾਈਂ ਸਾਡੀ ਗੱਲ ਆ, ਮੇਰੀ ਤੇ ਆਜ਼ਾਦ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ, ਅਸੀਂ ਜ਼ੀਰਾ ਦੀ ਡਟ ਕੇ ਮਦਦ ਕੀਤੀ ਆ ਔਰ ਜ਼ੀਰਾ ਜੀ ਬਹੁਤ ਅੱਛੀਆਂ ਵੋਟਾਂ ਨਾਲ ਇਹਨਾਂ ਦੋਵੇਂ ਵੋ- ਸੀਟਾਂ ਤੇ ਜਿੱਤਣਗੇ। ਔਰ ਮਾਝੇ 'ਚ ਵੀ ਮੈਂ ਦੇਖਿਆ ਕਿ ਲੋਕਾਂ ਦਾ ਰੁਝਾਨ ਅ, ਬਹੁਤ ਅੱਛਾ ਕਾਂਗਰਸ ਪ੍ਰਤੀ, ਔਰ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੂੰ ਲੋਕਾਂ ਨੇ ਜ਼ਿਆਦਾ ਵੋਟਾਂ ਪਾਉਣੀਆਂ।
ਪੰਜਾਬ ਦੇ ਵਿੱਚ ਕੀ ਦੇਖਦੇ ਹੋ ਅ, ਤੇਰਾਂ ਸੀਟਾਂ ਦੇ ਵਿੱਚ?
ਤੇਰਾਂ 'ਚ ਕਿਹਦੀਆਂ ਦੱਸਾਂ? ਬੀਜੇਪੀ ਦੀਆਂ ਦੱਸਾਂ?
ਕਾਂਗਰਸ ਦੀਆਂ ਵੀ ਦੱਸ ਦਿਓ।
ਕਾਂਗਰਸ ਦੀਆਂ ਸੱਤ ਤੋਂ ਅੱਠ ਵੋਟਾਂ ਅ, ਸੀਟਾਂ ਸਾਡੀਆਂ ਹੋਣ।
ਬਾਕੀ ਤੇ ਬਾਕੀ ਬਚੇ ਚੋਂ?
ਬਾਕੀ ਇੱਕ ਮੇਰੇ ਖਿਆਲ ਸ਼ਾਇਦ ਬਾਦਲ ਸਾਹਿਬ ਖਾਤਾ ਖੋਲ੍ਹ ਲੈਣ, ਸ਼ਾਇਦ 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 ਬੀਜੇਪੀ ਵੀ ਖਾਤਾ ਖੋਲ੍ਹ ਲੈ।
ਰਾਣਾ ਜੀ, ਖਡੂਰ ਸਾਹਿਬ ਹਲਕੇ ਦੇ ਵਿੱਚ ਮੇਨ ਜਿਹੜੀ ਫਾਈਟ ਤੁਸੀਂ ਕਿਸ ਨਾਲ ਮੰਨਦੇ ਸੀ ਕਿ ਅਹ, ਜੀਰਾ ਜੀ ਦੀ ਜਿਹੜੀ ਫਾਈਟ ਆ, ਕਾਂਗਰਸ ਦੀ ਜਿਹੜੀ ਫਾਈਟ ਸੀ ਉਹ ਬੀਜੇਪੀ ਨਾਲ ਸੀ, ਅਕਾਲੀ ਦਲ ਨਾਲ ਸੀ, ਆਮ ਆਦਮੀ ਪਾਰਟੀ ਨਾਲ ਸੀ ਜਾਂ ਅੰਮ੍ਰਿਤਪਾਲ ਸਿੰਘ ਨਾਲ ਸੀ?
ਦੇਖੋ, ਸ਼ਾਮ ਤਾਈਂ ਕਾਫੀ ਕੁਝ ਕਲੀਅਰ ਹੋ ਜਾਊਗਾ ਔਰ ਚਾਰ ਤਰੀਕ ਨੂੰ ਤੁਹਾਨੂੰ ਨਤੀਜੇ ਮਿਲ ਜਾਣੇ ਆ, ਜੀਰਾ ਜੀ ਜਿੱਤ ਕੇ ਆਉਣਗੇ।
ਰਾਣਾ ਜੀ, ਸਵੇਰ ਤੋਂ ਜਿਹੜਾ VOTING trend ਆ ਬੜਾ ਸਲੋ ਹੈ, ਤੁਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਕੀ ਇਹ ਕਿੱਥੇ ਨਾ ਕਿੱਥੇ ਇਫੈਕਟ ਕਰ ਰਿਹਾ ਹੈ ਜਾਂ ਕਰੂਗਾ ਬਹੁਤ ਵੱਡੇ ਪੱਧਰ ਤੇ?
ਦੇਖੋ ਜੀ, ਇਹ ਤਾਂ ਹੁਣ ਜਿਹਨੇ ਜਿਹਨੇ ਜਿੰਨਾ ਜਿੰਨਾ ਹੋਮਵਰਕ ਕੀਤਾ ਹੋਊਗਾ, ਉਸ ਹਿਸਾਬ ਨਾਲ ਲੋਕਾਂ ਨੂੰ ਅਪਰੋਚ ਕੀਤਾ ਹੋਊਗਾ, ਘਰੋਂ ਘਰ ਗਏ ਹੋਣਗੇ। ਇਹਨਾਂ ਸਾਰੀਆਂ ਪਾਰਟੀਆਂ ਨੂੰ ਪੁੱਛ ਲਓ ਕਿਹੜਾ ਕਿਹੜਾ ਡੋਰ ਟੂ ਡੋਰ ਗਿਆ ਬਈ। ਵੋਟਾਂ ਤਾਂ ਉਸੇ ਹਿਸਾਬ ਨਾਲ ਹੀ ਆਉਣੀਆਂ।
ਹੂੰ।
ਔਰ ਵੈਸੇ ਵੀ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤੇ ਅੱਠ ਪਰਸੈਂਟ ਲੋਕ ਤਾਂ ਦੋਵਾਂ ਸਾਲਾਂ ਦੇ ਵਿੱਚ ਵਿਦੇਸ਼ ਚਲੇ ਗਏ।
ਹੂੰ।
ਜਿਹੜੀ ਨਵੀਂ ਪੀੜ੍ਹੀ ਜਿਨ੍ਹਾਂ ਦੀਆਂ ਵੋਟਾਂ ਬਣੀਆਂ, ਉਹ ਸਾਰੇ ਵਿਦੇਸ਼ ਨੇ। ਸੋ ਅ, ਜਿੰਨੀਆਂ ਵੋਟਾਂ ਹੁਣ ਮਤਲਬ ਇੱਕ ਲੱਖ ਚੁਤਾਲੀ ਹਜ਼ਾਰ ਵੋਟ ਕਪੂਰਥਲੇ ਦੀ ਆ, ਮੈਂ ਸਮਝਦਾ ਕਿ ਨੱਬੇ ਤੋਂ ਦੋ ਉੱਪਰ ਪੈ ਜਾਣ, ਦੋ ਘੱਟ ਪੈ ਜਾਣ, ਨੱਬੇ ਹਜ਼ਾਰ ਵੋਟ ਬਾਨਵੇਂ ਪੈ ਜਾਵੇ, ਪਚਾਨਵੇਂ ਪੈ ਜਾਵੇ ਜਾਂ ਅਠਾਸੀ ਰਹਿ ਜਾਵੇ, ਇੱਥੇ ਇੱਕ ਵੋਟ ਪੋਲ ਹੋਣੀ ਆ।
ਹੂੰ। ਓਵਰਆਲ ਕਿੰਨਾ ਦੇਖਦੇ ਪੰਜਾਬ 'ਚ ਸੱਠ ਤੋਂ ਟੱਪੂਗਾ ਕਿ ਤੁਹਾਡਾ ਅਨੁਮਾਨ ਕੀ ਹੈ?
ਇਹ ਮੈਂ ਤਾਂ ਆਪਣੇ ਹਲਕੇ ਬਾਰੇ ਦੱਸ ਸਕਦਾ, ਲੇਕਿਨ ਹਮੇਸ਼ਾ ਪਾਰਲੀਮੈਂਟ ਜਦੋਂ ਆਉਂਦੀ ਹੈ ਨਾ, ਗਰਮੀਆਂ 'ਚ ਆਉਂਦੀ ਹੈ ਔਰ ਇਸ ਵੇਲੇ ਛੁੱਟੀਆਂ ਵੀ ਹੁੰਦੀਆਂ, ਲੋਕ ਛੁੱਟੀਆਂ ਮਨਾਉਣ ਵੀ ਚਲੇ ਜਾਂਦੇ ਆ, ਕੁਝ ਲੋਕ ਗਰਮੀ ਕਰਕੇ ਅਮੀਰ ਆਦਮੀ ਬਾਹਰ ਨਹੀਂ ਆਉਂਦੇ, ਤੇ ਇਹ ਫਰਕ ਹਮੇਸ਼ਾ ਹੁੰਦਾ। ਤੇ ਲੋਕ ਅਹ, ਜਿਹੜੀ ਸਾਡੀ ਅਸੈਂਬਲੀ ਐਮਐਲਏ ਦੀਆਂ ਵੋਟਾਂ ਉਹ ਸਰਦੀ ਚ ਆਉਂਦੀਆਂ ਤਾਂ ਲੋਕ ਬਹੁਤ ਤਗੜੇ ਹੋ ਕੇ ਡਟ ਕੇ ਆ ਕੇ ਪਾਉਂਦੇ ਵੋਟ।
ਰਾਣਾ ਜੀ, ਕੱਲ ਇੱਕ ਜਲੰਧਰ 'ਚ ਵੀਡੀਓ ਵਾਇਰਲ ਹੋਈ ਹੈਗੀ ਆ, ਸੁਸ਼ੀਲ ਰਿੰਕੂ ਦੀ ਪਤਨੀ ਕਹਿੰਦੇ ਸੂਟ ਵੰਡ ਰਹੇ ਲੋਕਾਂ ਨੂੰ, ਨਿਭਾ ਰਹੇ ਆ।
ਰਾਣਾ ਜੀ, ਅਹ ਸਵਾਲ ਹੈ, ਇੰਡੀ ਗਠਬੰਧਨ ਜਿਹੜਾ ਹੈਗਾ ਵਾ,
ਤੇ ਯਾਰ ਹੁਣ ਮੈਂ ਕੀ ਕਰ ਸਕਦਾ? ਲੈਣ ਵਾਲੇ ਲੈ ਰਹੇ ਆ ਸੂਟ, ਦੇਣ ਵਾਲੇ ਦੇ ਰਹੇ ਆ।
ਰਾਣਾ ਜੀ,
ਤੁਹਾਡੇ ਚੰਨੀ ਸਾਹਿਬ ਨੇ ਉਹਨਾਂ ਦੇ ਜਿਹੜੀ ਕਿ ਵੀਡੀਓ ਵਾਇਰਲ ਕਰ ਦਿੱਤੀ।
ਤੇ ਚੰਗਾ ਕੀਤਾ। ਉਹ ਤਾਂ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਕੀਤੀ ਵੀ ਨੌ ਚੰਨੀ ਸਾਹਿਬ ਦਾ।
ਲੋਕ ਰਾਣਾ ਜੀ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਇੰਡੀ ਗਠਬੰਧਨ ਜਿਹੜਾ ਪੂਰੇ ਭਾਰਤ ਦੇ ਵਿੱਚ ਰਿਹਾ ਹੈਗਾ ਵਾ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਇਲੈਕਸ਼ਨ ਲੜੇ ਨੇ, ਪਰ ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋਇਆ। ਔਰ ਕੀ ਮੰਨਦੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਇੰਡੀ ਗਠਬੰਧਨ ਪੰਜਾਬ ਦੇ ਵਿੱਚ ਚੱਲੇਗਾ ਔਰ ਜਿਹੜੇ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਇੰਡੀ ਗਠਬੰਧਨ ਚੱਲੇਗਾ ਕਿ ਨਹੀਂ ਚੱਲੇਗਾ?
ਦੇਖੋ, ਹਿੰਦੁਸਤਾਨ 'ਚ ਤਾਂ ਗਠਬੰਧਨ ਚੱਲੇਗਾ ਔਰ ਪੰਜਾਬ 'ਚ ਨਾ ਪਹਿਲਾਂ ਚੱਲਿਆ, ਨਾ ਹੋਣਾ ਤੇ ਨਾ ਅੱਗੇ ਹੋਊਗਾ। ਅੱਗੇ ਕਿੱਦਾਂ ਹੋ ਜਾਊਗਾ? ਜਦ ਅਸੀਂ ਇਲੈਕਸ਼ਨ 'ਚ ਹੀ ਨਹੀਂ ਇਕੱਠੇ ਹੋਏ, ਇਹਦੇ ਬਾਅਦ ਕਿਵੇਂ ਇਕੱਠੇ ਹੋਵਾਂਗੇ? ਅਸੀਂ ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ।